ਆ ਜਹਾਜ਼ ਵਾਲਾ ਇੰਡੀਕੇਟਰ ਲਾਇਆ ਸੀ gym 'ਚ, ਜਿਹੜਾ ਡਿੱਪਰ ਮਾਰਦਾ ਰਹਿੰਦਾ। ਤੇ ਫਿਰ ਛੁੱਟੀ ਹੋ ਗਈ ਆ gym ਤੋਂ ਆਪਾਂ ਨੂੰ। ਬੱਲੇ ਬੱਲੇ ਬੱਲੇ, ਬਾਹਰ ਦਾ ਨਜ਼ਾਰਾ। ਚੈੱਕ ਬਾਈ, ਆ ਵੀ ਖੜਕਣ ਨੂੰ ਹਟਾਤਾ ਅੱਜ ਆਪਾਂ। ਇਹਦੇ 'ਚ ਉਹ <coughs> ਭਮੀਰੀ ਜਿਹੀ ਹੁੰਦੀ ਆ, ਉਹ ਕੱਢ ਕੇ ਰੱਖਿਆ, ਜਿਹੜੀ ਆਪਣਾ ਕੋਈ ਚੀਜ਼ ਨੂੰ ਸ਼ੇਕ ਕਰਨ ਵਾਸਤੇ, ਰਲਾਉਣ ਵਾਸਤੇ, ਘੋਲਣ ਵਾਸਤੇ ਹੁੰਦੀ ਆ। ਤੇ ਖੈਰ ਆਪਾਂ ਤਾਂ ਇਹਦੇ 'ਚ ਗਰਮ ਪਾਣੀ ਲੈ ਕੇ ਆਉਣਾ ਹੁੰਦਾ ਗਾ, ਤਾਂ ਮੈਂ ਅੱਜ ਕੱਢ ਕੇ ਰੱਖਦੇ, ਉਹ ਖੜਕਾ ਕਰੀ ਜਾਂਦਾ ਸੀ ਐਵੇਂ ਉਹ ਰੋਡ ਜਾ। ਤੇ ਖੈਰ ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਆਪਣੇ ਨਵੇਂ ਬਲੌਗ 'ਚ। ਅੱਜ ਗਿਆਰਾਂ ਮਾਘ, ਚੌਵੀ ਜਨਵਰੀ ਸਾਲ ਦੋ ਹਜ਼ਾਰ ਚੌਵੀ ਤੇ ਬੁੱਧਵਾਰ ਦਾ ਦਿਨ, ਸਮਾਂ ਸਾਢੇ ਕੁ ਅੱਠ ਵਜੇ ਦਾ ਹੋਇਆ ਤੇ ਧੁੰਦ ਐਨ ਪੂਰੀ ਨਜ਼ਾਰੇਦਾਰ। ਲੰਘ ਜਾ ਭਾਈ, ਲੰਘ ਜਾ। ਤੇ ਕਾਰਿਆਕਰਮ ਅੱਜ ਦਾ ਕੀ ਆ, ਉਹ ਘਰੇ ਜਾ ਕੇ ਪਤਾ ਲੱਗੂ, ਘਰੇ ਜਾ ਕੇ ਨਿਕਲੂ ਲਾਟਰੀ। ਹਾਂਜੀ ਸਾਹਿਬ ਜੀ, ਚੰਗੀਆਂ ਸਿਹਤਾਂ?
ਵਧੀਆ ਵਧੀਆ, ਤੁਸੀਂ?
ਮੈਂ ਕਿਹਾ ਅੱਜ ਤੁਹਾਡਾ ਵੀ ਹਾਲ ਚਾਲ ਪੁੱਛ ਲਈਏ ਅੱਜ।
ਵਧੀਆ, ਠੰਡ ਬਾਹਲੀ ਹੋ ਰਹੀ ਹੈ।
ਹਾਂ, ਨਗਰ ਕੀਰਤਨ ਵਾਲੇ ਦਿਨ ਸਪੈਸ਼ਲ ਧੁੱਪ ਨਿਕਲੀ ਸੀ ਉਦਣ ਹਨਾ, ਬਾਬੇ ਦੀ ਮਿਹਰਬਾਨੀ ਹੋ ਜਾਂਦੀ।
ਹਾਂ,
ਤੇ ਖੱਡਾ ਪੱਟ ਰੱਖਿਆ ਮੈਂ ਸਪੈਸ਼ਲ ਧੂਈ ਵਾਸਤੇ, ਅੱਗ ਬੁਝਦੀ ਨਹੀਂ।
ਹੋਰ ਫਿਰ ਨਹੀਂ ਅੱਗ ਬੁਝ ਜਾਂਦੀ ਹੈ ਬਾਹਰ ਤਾਂ।
ਸਹੀ ਆ। ਕਣਕਾਂ ਚੰਗੀਆਂ?
ਕਣਕਾਂ ਠੀਕ ਵਧੀਆ।
ਦਵਾਈ ਕਰਤੀ
ਹਾਂ, ਦਵਾਈ ਕਰਤੀ ਭਰਾਵਾ।
ਹੈ? ਉਹ ਉਹ ਲਗਭਗ ਅੱਧੋ ਪੌਣੇ ਅੱਧੇ ਪੌਣੇ ਪਿੰਡ ਦੀ ਦਵਾਈ ਤਾਂ ਵੀ ਰਹਿੰਦੀ ਹਲੇ, ਧੁੱਪ ਨੂੰ ਉਡੀਕੀ ਜਾਂਦੇ ਮੇਰੇ ਵਰਗੇ ਜਿਹੜੇ ਹਲੇ।
ਹਾਂ ਹਾਂ ਹਾਂ।
ਹਾਂ, ਤੇ ਬਾਥੂ ਹੋਰੇ ਤੇ ਗੁੱਲੀ ਡੰਡੇ ਹੋਰੇ ਮਗੜੇ ਮਰੀ ਜਾਂਦੇ ਹੈਗੇ।
ਉਹ ਚੱਲ,
ਵੀ ਬੈਠੇ ਵਿਚਾਰੇ ਧੁੱਪਾਂ ਲਈ, ਕੋਈ ਲੈਂਦਾ ਨਹੀਂ ਜੀ।
ਉਹ ਵਿਚਾਰੇ ਕੋਈ ਲੈਂਦੇ।
ਹਾਂ, ਸਹੀ ਗੱਲ ਹੈ। ਫਿਰ ਉਹਨਾਂ ਯਾਰ ਦਵਾਈ ਵਾਲੇ ਲੈ ਕੇ ਵੀ ਕਰਨੀ ਆ, ਕਹਿੰਦਾ ਯਾਰ ਘਰੇ ਹੀ ਪਈ ਆ, ਇੱਥੇ ਦੁਕਾਨ ਤੇ ਪਈ ਆ, ਐਵੇਂ ਵਿਆਜ ਪੈਂਦਾ ਫਿਰ ਅੱਧਿਆਂ ਨੂੰ, ਹੈਨਾ। ਠੀਕ ਆ। ਹਾਂਜੀ ਸਰ, ਕੀ ਹਾਲ ਆ? ਚੱਲਦੇ ਆ ਭਰਾ, ਲੋਟ ਆ।
Good morning.
Good morning ਭਾਈ, ਗੁੱਡ ਮਾਰਨਿੰਗ ਬਾਈ ਵੱਲੋਂ। ਤੇ ਪਿੰਡ ਦਾ ਆਪਣਾ ਚੋਬਰ, ਕੀ ਕਹਿੰਦੇ, ਸਤਨਾਮ ਸੁਣੀਦਾ ਹੈਨਾ।
ਹਾਂਜੀ ਹਾਂ।
ਤੇ ਗੱਲ ਕਰਦਾ ਸੀ ਕਾਰਿਆਕਰਮ ਭਾਈ ਅੱਜ ਦਾ, ਆਪਾਂ ਨੂੰ ਪਤਾ ਨਹੀਂ ਕੀ ਉਹ ਘਰੇ ਜਾ ਕੇ ਦੇਖਦੇ ਆ, ਰੇਤਾ ਰੇਤਾ ਹੋਈ ਜਾਂਦੇ ਕਈ ਦਿਨ ਦੀ। ਟਿੱਬੇ ਤੋਂ ਰੇਤਾ ਰੇਤਾ ਲਿਆਈਏ ਸ਼ਾਇਦ ਪਸ਼ੂਆਂ ਥੱਲੋਂ ਚਿੱਕੜ ਸੁੱਕਦਾ ਨਹੀਂ ਬਾਹਰ ਕੱਚੇ 'ਚ ਤੇ ਧੁੱਪ ਹੋ ਰਹੀ ਹੈ। ਮੈਂ ਗੱਲ ਕਰਕੇ ਆ ਰਿਹਾ ਬਾਈ, ਧੁੱਪ ਨਿਕਲਦੀ ਨਹੀਂ ਕਿਸੇ ਪਾਸੋਂ। ਸੂਰਜ ਮੰਗਾਲਾ ਮੁੰਡਿਆ ਅੰਦਰੋਂ ਬਾਹਰੋਂ ਦੇ ਵੇਚ ਤਾਂ ਨਹੀਂ ਦਿੱਤਾ ਮੋਦੀ ਨੇ ਸੂਰਜ ਯਾਰ।
ਸ਼ਾਇਦ ਲੱਗਦਾ ਹੈ ਇਦਾਂ ਹੀ ਹੋ ਰਿਹਾ ਹੈਗਾ, ਜਿਵੇਂ ਸਾਰਾ ਕੁਝ ਬਕਾਊ ਕਰੀ ਜਾਂਦਾ ਹੈਗਾ, ਹਨਾ।
ਹਾਂ, ਸੂਰਜ ਦਾ ਭਾਈ ਲੱਗਦਾ ਦੋ ਹਜ਼ਾਰ ਤੇਈ ਚ ਹੀ ਰਹਿ ਗਿਆ ਪਿੱਛੇ ਤੇ ਉਹਦਾ ਜੀ ਨਹੀਂ ਕਰਦਾ ਦੋ ਹਜ਼ਾਰ ਚੌਵੀ ਚ ਆਉਣ ਨੂੰ, ਮਾੜਾ ਮੋਟਾ ਆ ਕੇ ਫਿਰ ਮੁੜ ਜਾਂਦਾਗਾ।
ਨੌਕਰੀਆਂ ਹੀ ਸੇਲ ਕਰਤੀਆਂ,
ਹਾਂ, ਸਾਰਾ ਕੁਝ ਭਾਈ ਹਾਂ ਉਹ ਤੇ ਹੋ ਗਿਆ ਰਿਸ਼ਵਤ ਤੇ ਸਾਰਾ ਕੁਝ ਹੈ ਨਾ।
ਪ੍ਰਾਈਵੇਟ ਕਰੀ ਜਾਂਦਾ ਹੈਗਾ ਸਾਰਾ। ਲੱਗਦਾ ਹੁਣ ਇਹ ਵੀ ਲੈ, ਇਹ ਵੀ ਰਿਸ਼ਵਤ ਲਿਆ ਕਰੂ ਅੱਜ।
ਹਾਂ ਵੀ ਨੌਜਵਾਨਾ ਠੀਕ ਹੈ, ਧਰ ਲਈ ਕਹੀ ਮੋਢੇ ਤੇ ਕਹਿੰਦੇ ਆ, ਲਾਤੀ ਡਿਊਟੀ।
ਠੀਕ ਹੈ ਜੀ, ਠੀਕ ਹੈ।
ਤੇ ਬਾਕੀ ਦੇਖਦੇ ਹਾਂ ਅੱਜ ਦਾ ਕਾਰਿਆਕ੍ਰਮ ਤੁਹਾਨੂੰ ਸਾਰਾ ਦਿਖਾਉਣੇ ਤੇ ਜੁੜੇ ਰਹੋ ਐਂਡ ਤੱਕ ਬਲੌਗ ਦੇ ਨਾਲ। ਬਾਕੀ ਬਹੁਤ ਜ਼ਿਆਦਾ ਘੈਂਟ ਲੱਗਣ ਵਾਲਾ, ਇਸ ਗੱਲ ਦੀ ਗਾਰੰਟੀ ਨਾ ਮੁੰਡਿਆਂ ਤੋਂ ਦਵਾਉਂਦੇ ਆ। ਹਾਂ ਬਈ, ਪੱਕੀ ਗਾਰੰਟੀ ਚੱਕ ਲਓ ਕੋਈ ਨਾ।
ਹਾਂਜੀ, ਬਾਕੀ ਬਾਕੀ ਗਰੰਟੀ ਚੱਕਣ ਵਾਲੀ ਗੱਲ ਹੀ ਹੈ ਜੀ।
ਹਾਂਜੀ, ਤੇ ਸਾਫ ਸੁਥਰੀ ਗੱਲਬਾਤ ਹੁੰਦੀ ਹੈ, ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਦਿਖਾਉਂਦੇ ਰਹੇ ਨੇ ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ,
ਬਾਕੀ ਬਾਈ ਸੇਵਕ ਜੀ, ਸਾਰਾ ਕੁਝ ਆਪਾਂ ਜੈਨੂਅਨ ਹੀ ਦਿਖਾਉਂਦੇ ਆਂਗੇ, ਰਿਐਲਿਟੀ ਹੈ।
ਹਾਂ ਜਿਹੜਾ ਪਰਿਵਾਰ 'ਚ ਬੈਠ ਕੇ ਦੇਖ ਸਕਦੇ ਹੈਗੇ।
ਹਾਂਜੀ ਹਾਂਜੀ, ਬਿਲਕੁਲ।
ਤੇ ਨਵੇਂ ਆਏ ਹੋ channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਵੀ ਲਾਜ਼ਮੀ ਕਰ ਲਿਓ।
ਹਾਂਜੀ,
ਤੇ ਬਾਕੀ ਪ੍ਰਸ਼ਾਦਾ ਪਾਣੀ ਛਕ ਲਈਏ, ਥੋੜਾ ਟਾਈਮ ਆਰਾਮ ਕਰਕੇ ਫਿਰ ਕਰਦੇ ਹਾਂ ਅੱਜ ਦੇ ਦਿਨ ਦਾ ਕਾਰਿਆਕ੍ਰਮ ਸ਼ੁਰੂ। ਠੀਕ ਹੈ ਜੀ, ਖਾਸ ਖਬਰ ਇੱਕ ਨਜ਼ਰ,
ਕਿੰਨਾ ਦੇ ਨਾਲ ਜੀ?
ਖਾਸ ਖਬਰ ਇੱਕ ਨਜ਼ਰ।
ਇੱਕ ਨਜ਼ਰ ਜੀ।
ਹਾਂ, ਇਹਦੀ ਕੋਈ ਖਾਸ ਖਾਸ ਗੱਲਬਾਤ।
ਠੀਕ ਠੀਕ।
ਹਾਂ ਵੀ ਚੋਬਰਾ ਲੋਟ।
ਖਾਸ ਗੱਲਬਾਤ ਅੱਜ ਦੇਖੋ ਜੀ, ਫੇਰ ਦੁਬਾਰਾ ਫੇਰ ਉਹੀ ਸੂਰਜ ਫੇਰ ਨਹੀਂ ਆਉਣਾਗਾ। ਤੁਸੀਂ ਏਦਾਂ ਹੀ ਦੇਖ ਲਓ, ਜੇ ਅੱਜ ਸੂਰਜ ਨਿਕਲਿਆ ਤਾਂ ਬਾਹਲੀ ਘੈਂਟ ਗੱਲ ਬਣ ਜਾਣੀ ਹੈ।
ਹਾਂ ਹਾਂ, ਲੱਗਦਾ ਨਹੀਂ ਜਿਵੇਂ ਜੇ ਧੁੰਦ ਹੈਗੀ ਹੈ ਨਾ।
ਹੈਂ, ਪਰ ਏਦਾਂ ਦੇਖ ਤਾਂ ਸਹੀ ਧੁੰਦ ਕਿੱਦਾਂ, ਕੋਈ ਦੂਰੋਂ ਦਿਖਾਈ ਨਹੀਂ ਦੇ ਰਿਹਾਗਾ ਕੀ ਹੋ ਰਿਹਾ ਹੈਗਾ, ਕੀ ਨਹੀਂ ਹੋ ਰਿਹਾ।
ਹਾਂ ਹਾਂਜੀ ਹਾਂਜੀ ਸਰ।
ਹੁਣ ਆਪਾਂ
ਉਹ ਹਾਂ ਵੀ ਕਿੱਧਰ ਤੜਕੇ ਤੜਕੇ ਗੱਡੀਆਂ
ਬਾਈ ਨਾ ਸਿਹਤ।
ਮੈਂ ਤਾਂ ਕਹਿੰਦਾ ਘਰੇ ਲਾਡੀ ਨੂੰ ਪਤਾ ਲੈਣਾ।
ਲਾਡੀ ਕੇ ਪਟਾ।
ਹਾਂ, ਬੋਰ ਚਲਾਉਣ।
ਹਾਂ, ਸਖਤ ਲੋੜ ਪੈ ਗਈ ਬੋਰ ਚਲਾਉਣ ਦੀ ਨਾ।
ਹੋਰ ਜਰਾ
ਠੀਕ ਆ, ਹੋਰ ਨੌਜਵਾਨੋ ਚਾਹ ਪੀਈਏ? ਠੀਕ ਹੈ, ਚੰਗੀ ਆ ਕਣਕ ਤੇਰੀ?
ਵਧੀਆ।
ਚੱਲ ਚੰਗੀ ਚਾਹੀਦੀ ਆ।
ਹੂੰ, ਨਾ ਕਰਤਾ ਫੋਨ ਮੈਂ।
ਮਾਰਿਆ ਬੋਲ ਲਾਡੀ ਨੂੰ ਆਉਂਦਾ ਨਹੀਂ?
ਹੂੰ।
ਡਲਾ ਮਾਰ ਚੱਕ ਕੇ ਗੇਟ ਤੇ ਆ ਜਾਣਗੇ, ਸਾਰੇ ਹੀ ਆ ਜਾਣਗੇ ਫਿਰ।
ਨਾ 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 ਆਉਂਦੇ ਆ। ਹੋਰ ਠੀਕ ਹੈ ਫਿਰ।
ਠੀਕ ਆ, ਵਧੀਆ ਬਈ, ਲੋਟ ਆ। ਟਿੰਗ ਟਿੰਗ ਟਿੰਗ।
ਆਏ ਮੇਰੇ ਤਾਂ ਤਾਂ ਮਰ ਜਾਣਾ।
ਹੈਲੋ ਸਹਿਜੇ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਸਹਿਜ ਨੂੰ ਅੱਜ ਕੱਲੀ ਨੂੰ ਭੇਜਣਗੇ ਸਕੂਲ।
ਸਾਈ ਤਾਂ ਵਿਚਾਰਾ ਕੁਛ ਨਹੀਂ ਕਹਿੰਦਾ, ਇਹੀ ਨਹੀਂ ਲੋਟ ਆਉਂਦਾ।
ਇੰਨੀਆਂ ਛੁੱਟੀਆਂ ਤੋਂ ਬਾਅਦ ਕੈਸਾ ਮਹਿਸੂਸ ਹੋ ਰਿਹਾ ਸਕੂਲ ਜਾਣ ਨੂੰ ਸਹਿਜ?
Watch.
ਹੈ
Watch.
ਬਹੁਤ ਕੀ
ਅੱਛਾ
Watch.
ਕਿ ਵਧੀਆ ਲੱਗ।
ਅੱਛਾ ਲੱਗ ਰਿਹਾ ਕਿ ਜੀ ਨਹੀਂ ਕਰਦਾ?
Watch.
ਜੀ ਕਰਦਾ ਜਾਣ ਨੂੰ? ਨਾ ਦੱਸ, ਤੇਰਾ ਜੀ ਕਰਦਾ ਸਕੂਲ ਜਾਣ ਨੂੰ?
ਬੋਲ ਪਾ।
ਤੇਰਾ ਜੀ ਲਾਈਟ ਬੰਦ ਫੇਰ ਕਰੂੰਗਾ, ਪਹਿਲਾਂ ਐਂ ਦੱਸ ਤੇਰਾ ਜੀ ਕਰਦਾ ਸਕੂਲ ਜਾਣ ਨੂੰ ਛੁੱਟੀਆਂ ਤੋਂ ਬਾਅਦ?
ਆ ਲਾਈਟ ਵਗ ਜਾ। ਨਾ।
ਬਸ ਤੈਨੂੰ ਅੱਜ ਬਹਾਨਾ ਮਿਲ ਗਿਆ, ਕੱਲ ਮਾੜਾ ਜਿਹਾ ਢਿੱਡ ਦੁਖਦਾ ਸੀ ਤੇਰਾ ਨਾ।
ਕਿਉਂ ਕਰਨਾ?
ਮੈਂ ਬਾਹਰ ਜਾਣਾ ਬੁੱਗੇ ਤਾਂ ਕੋਲ ਤੇ।
ਹੁਣ ਤੂੰ ਬਾਹਰ ਜਾ ਸਹੀ, ਉਹਦੀ ਬੈਂਡ ਤੇ ਚੜਾਉ।
ਬਾਹਰ ਚੱਲ, ਤੈਨੂੰ ਉਹਦੀ ਬੈਨ ਚੜਾ ਦੇਣਗੇ।
ਇੱਥੇ ਦੂਸਰੀ ਜਰਾਬ ਸੀ ਪੁੱਤ।
ਮੈਂ ਛੱਡ ਘਰੇ।
ਛੋਡੇ ਛੋਡੇ ਘਰੇ ਨਹੀਂ ਲੈ ਕੇ ਜਾਂਦੇ ਤੈਨੂੰ ਅਸੀਂ।
ਛੋਦੇ ਘੜੇ ਛੋਦੇ ਘੜੇ ਚੜਾਵਾਂਗੇ
ਛੋਡਾ ਘਰ ਕੀ ਹੁੰਦਾ ਪਹਿਲਾਂ ਅਸੀਂ? ਤੁਹਾਡਾ ਘਰ ਕੀ ਹੁੰਦਾ ਤੁਸੀਂ?
ਅਗਲਾ ਵੇਲੇ।
ਹੈ ਛੋਟਾ ਘਰ ਕੀ ਹੁੰਦਾ? ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ ਫਿਰ।
ਬੋਲੀ ਤਾਂ ਆਪਣੀ ਚਾਚੀ ਨਾਲ, ਹੁਣ ਬੋਲੀ ਤੇਰੀ
ਚੱਲ ਫਿਰ ਲੈ
ਛੱਡ ਘਰੇ ਜਾਣਾ।
ਚਾਚੀ ਨਾਲ ਘੰਟਾ
ਜਾਊਂਗਾ। ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ, ਫਿਰ ਲੈ ਜਾਊਂਗਾ।
ਅਗਲਾ ਘਰੇ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਤਾਂ ਵਾਰੀ ਲਾਈਕ ਵੀ ਕਰਿਓ, ਲਾਈਕ ਵੀ ਕਰਿਓ।
ਦੂਜੀ ਪਾਉਂਗੀ।
ਚੱਲ ਬਸ ਯਾਰ, ਜਾਨਾ ਉਹਦਾ। ਕਹਿੰਦੇ ਠੰਡ ਇੰਨੀ ਕੀ ਜ਼ਿਆਦੇ ਆ, ਲੋਕ ਗੱਡੀਆਂ 'ਚ ਵੀ ਦਸਤਾਨੇ ਪਾ ਕੇ ਜਾਂਦੇ ਆ। ਹੋਰ ਮਾਸਟਰ ਜੀ, ਦਸਤਾਨੇ ਹੁੰਦੇ ਆ ਕਿ ਜਸਤਾਨੇ ਹੁੰਦੇ ਆ?
ਜੀ ਸਰ। ਜਸਤਾਨੇ।
ਤੁਸੀਂ ਦੱਸਿਓ ਬਾਈ ਕਮੈਂਟ ਵਾਲੇ ਕਮੈਂਟ ਕਰਕੇ, ਦਸਤਾਨੇ ਹੁੰਦੇ ਕਿ ਜਸਤਾਨੇ ਹੁੰਦੇ ਆ? ਆਪਣੇ ਤਾਂ ਵੈਸੇ ਦਸਤਾਨੇ ਜ਼ਿਆਦੇ ਕਹਿੰਦੇ ਆ ਨਾ।
ਕਹਿੰਦੇ ਦਸਤਾਨੇ।
ਹਾਂ, ਹੁੰਦੇ ਖੈਰ ਜਸਤਾਨੇ ਹੋ ਸਕਦੇ ਸ਼ਾਇਦ। ਲੋਟਾ ਚਾਹ ਪਾਣੀ ਪੀਈਏ
ਵੈਸੇ ਤਾਂ ਹਸਤਾਨੇ ਹੋਣਾ ਚਾਹੀਦਾ ਹਨਾ।
ਹੱਥਾਂ ਵਾਲੇ। ਚਲੋ ਨਿਕਲੋ ਬੇਟਾ, ਸ਼ਾਬਾਸ਼, ਪੜਾਓ ਬੱਚੋਂ ਕੋ ਜਾ ਕੇ। ਇਹ ਚੋਬਰ ਕੱਲ ਭੁੱਲ ਗਿਆ ਸੀਗਾ ਆਪਣੇ ਆ ਦਸਤਾਨੇ gym 'ਚ। ਸਵੇਰੇ ਮੋਟਰਸਾਈਕਲ ਤੇ ਆਉਂਦੇ ਹੁੰਦੇ ਆ ਪਿੰਡ ਦੇ ਨੌਜਵਾਨ, ਤੇ ਆਪਾਂ ਘਰੇ ਚੱਕ ਲਿਆ ਸੀ। ਕਹਿੰਦਾ ਮੈਂ ਇੱਥੋਂ ਪੜ੍ਹ ਲੂੰ, ਕੱਲ ਲੈ ਕੇ ਨਹੀਂ ਗਿਆ। ਤੇ ਫਿਲਹਾਲ ਭੁੱਖ ਬਹੁਤ ਜ਼ੋਰਾਂ ਤੇ ਲੱਗੀ, ਰੋਟੀ ਖਾ ਲਈਏ। ਟਿੱਬੇ ਤੋਂ ਕਈਆਂ ਦੇ ਨਾਲ ਮਿੱਟੀ ਦੀ ਟਰਾਲੀ ਭਰ ਕੇ ਲਿਆਉਣੀ ਹੈ, ਰੇਤੇ ਦੀ ਸੱਚ, ਰੇਤਾ ਹੁੰਦਾ ਟਿੱਬਿਆਂ ਦੇ ਤਾਂ। ਇੱਧਰ ਰਾਹ 'ਚ ਹੋਏਗੀ ਨਾ, ਰੂੜੀ ਵੱਲ ਜਾਂਦੇ, ਇਹਦੋਂ ਨਾਲ ਵਾਲੇ ਪਿੰਡ ਬੰਨੀ ਤੇ ਉੱਥੇ ਜਾਂਦੇ ਫਿਰ।
ਬਾਪੂ ਬੁਲਾਈ ਜਾਂਦਾ ਪੁੱਤ।
ਉਹ ਤਾਂ ਮਸਤ ਹੈ ਫਿਰਦਾ ਤਾਜ ਤਾਂ ਅੱਜ ਵੀ ਮੈਨੂੰ ਘਰੇ ਰੱਖ ਲਿਆ ਸਹਿਜ।
ਉਹ ਮੈਨੂੰ ਆਈ ਹੋ ਗਿਆ, ਮੈਂ ਕਹਿੰਦਾ
ਅੱਜ ਪੱਚੀ ਦਿਨਾਂ ਬਾਅਦ ਸਕੂਲ ਜਾ ਰਹੀ ਹੈ ਭਾਈ ਸਹਿਜ ਸਾਡੀ।
ਨਾ ਲੱਗ ਜੇ ਕੋਈ ਹੋਰ ਹੋ ਜਾਊਗੀ।
ਕੱਲ ਤਾਜ ਥੋੜਾ ਜਿਹਾ ਕੰਡਮ ਸੀ, ਅੱਜ ਤਾਈਓ ਤਾਜ ਨੂੰ ਛੁੱਟੀ ਦਵਾ ਲਈ।
ਉਹਨੇ ਕੀ ਆਖਿਆ ਸੀ? ਉਹਨੂੰ ਲੁਕਾ ਲਿਆ।
ਕਿਹਨੇ ਆਖਿਆ ਸੀ ਹੈ
ਗੱਗੂ ਨੇ ਆਖਿਆ ਸੀ ਉਹ ਲੁਕਾ ਲਿਆ ਕਰ ਜੋ
ਜਦ ਵੀਡੀਓ ਬਣਾਉਂਦੇ ਹੋਈਏ? ਕਿਉਂ?
ਕਿਉਂਕਿ ਉਹਦੇ ਸੀ ਹੋਈ ਸੀ ਤੁਹਾਡੇ ਨਾਲ।
ਅੱਛਾ, ਕਿਹਦੇ ਨਾਲ? ਅੱਛਾ, ਚੰਗਾ ਆਇਆ, ਰੋਟੀ ਖਾਂਦੇ ਆ। ਉਹ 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 ਡਿੱਗ ਪਿਆ ਸੀ ਹੱਥਾਂ ਮਲਿਆ ਲਾ। ਚੰਗਾ ਫਿਰ ਸਕੂਲ ਜਾਣਾ ਅੱਜ ਇੰਨੇ ਦਿਨਾਂ ਬਾਅਦ, ਆ ਕੇ ਖੇਡਾਂਗੇ ਚੰਗਾ ਆਪਾਂ। ਵਾਹਿਗੁਰੂ। ਸਤਿ ਸ੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਭਾਈ ਸੋਨੂੰ ਵੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਬੇਟਾ, ਜੁੜੇ ਰਹੋ channel ਦੇ ਨਾਲ।
ਸਾਰਿਆਂ ਨੂੰ। ਰੇਤਾ ਤਾਂ ਮੈਨੂੰ ਲੱਗਦਾ ਆਪਣਾ ਔਖਾ ਹੀ ਆਊਗਾ।
ਕਿਉਂ?
ਉਹ ਫਿਰ ਕਹਿੰਦਾ ਮੈਨੂੰ ਬੁਖਾਰ ਚੜ ਗਿਆ ਸੀ ਰਾਤ।
ਨਾ ਫਿਰ ਉਹ ਦੇਖਦੇ ਆ ਹੁਣ ਹੁਣ ਤਾਂ ਬੁਖਾਰ ਤਾਂ ਹੈ ਨਹੀਂ ਸੀ ਲੱਭੀ ਕਹਿੰਦਾ ਕਿ ਵੀ
ਚੱਲ ਮੈਂ ਨਾ, ਗੱਗੂ ਦਾ ਫੋਨ ਆਇਆ ਸੀ, ਉਹ ਕਹਿੰਦਾ ਮੈਨੂੰ ਸੀਮੈਂਟ ਲਿਆ ਕੇ ਦੇ ਦਸ ਗੱਟੇ, ਸੀਮੈਂਟ ਲੈ ਕੇ ਆਉਣਾਗਾ।
ਇਹਦੇ ਕਰਦਾ। ਅੱਛਾ।
ਇੱਧਰ ਦੀ ਲੰਘਾ ਲਾਂ ਗੱਡੀ। ਇਹ ਤਾਜ ਕਾ ਟਰੈਕਟਰ ਲੈ ਕੇ ਜਾਨਾ। ਨਹੀਂ ਨਹੀਂ, ਕੁਛ ਨਹੀਂ, ਫੁੱਟ ਦਾ ਕੋਈ ਨਾ, ਲੰਘ ਜੂ ਲੰਘ ਜੂ। ਹੂੰ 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 ਲੰਘੂਗੀ ਗਾਹਾਂ ਵੀ। ਤਾਜ ਮੈਂ ਤੁਹਾਡਾ ਟਰੈਕਟਰ ਲੈ ਜਾ ਓਏ। ਆ ਜਾ ਆ ਜਾ ਆ।
ਸ਼ੇਕ ਵੀ ਰੁਕ ਜਾ, ਰੁਕ ਜਾ, ਰੁਕ ਜਾ। ਸਤਨਾਮ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚੱਲ ਵੀ ਆਸ਼ਾ, ਹੋ ਜਾ ਸਟਾਰਟ। ਹਾਂ, ਓ ਓ ਓ ਓ ਓ ਓ ਓ ਸੈਲਫ ਚੱਲ ਗਿਆ ਸੀਗਾ। ਵਾਹਿਗੁਰੂ। ਹਾਂ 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 ਹੋ ਹੋ ਹੋ। ਪਰੇ ਹੋ ਜਾ ਕੇ ਬੀਮਾ ਕਰਾਇਆ ਹੋਇਆ। ਹੋ ਗਈ, ਹੋ ਗਈ। ਬਠਿੰਡਾ ਜੀ, ਬਠਿੰਡਾ, ਸਿੱਧਾ ਬਠਿੰਡਾ। ਟੈਂ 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 ਟੈਂ। ਉਹ ਦੇਖੀ ਓਏ, ਪਰੇ ਹੋ ਜੀ, ਬ੍ਰੇਕ ਨਹੀਂ ਲੱਗਦੇ ਓਏ। ਕੀ ਹਾਲ ਆ? ਵਧੀਆ ਵਧੀਆ। ਨੰਬਰਦਾਰੋ, ਬਾਹਰ ਨਿਕਲੋ ਤੇ ਮੱਥੇ ਲੱਗੋ। ਤਿੰਨ ਗੱਟਾ ਆਫ ਸੀਮੈਂਟ ਨਾਲ ਲਾ ਦਿੰਦੇ ਆ। ਦਸ ਗੱਟੇ, ਦਸ ਬਾਈ ਦਸ, ਦਸ ਜਿਹੜਾ ਪਹਿਲਾਂ ਲੈ ਗਿਆ ਸੀ ਉਹ। ਹਾਂ ਵੀ, ਕੀ ਹਾਲ ਆ? ਪੂਰਾ ਲੋਟ ਆ ਕੇ ਥੋੜਾ ਪੂਰਾ? ਨੰਬਰਦਾਰਾਂ ਨੂੰ ਮੈਂ ਕਿਹਾ ਬਾਹਰ ਨਿਕਲੋ ਤੇ ਮੱਥੇ ਲੱਗੋ ਤੜਕੇ ਤੜਕੇ। ਬਹੁਤ ਇੰਨਾ ਕਾ ਠੀਕ ਆ ਵੀ ਸੱਜਣਾ, ਬੰਦ ਹੋ ਜਾ ਬਾਈ ਓਏ। ਹੋਪੜੇ ਓਏ, ਉਹੀ ਆ ਕਿ ਹੋਰ ਨਹੀਂ ਲੱਗੀ ਜਾਂਦਾ ਯਾਰ ਇਹ?
ਨਾ, ਉਹੀ ਆ ਤਰਤਾਲੀ ਬਾਰਦਾਨਾ ਬਦਲਿਆ ਕੱਲਾ।
ਅੱਛਾ, ਲੋਟ ਆ ਭਾਈ, ਚੰਗੀ ਆ ਸਿਹਤ।
ਬਾਹਲਾ ਵਧੀਆ ਬਈ, ਤੂੰ ਸੁਣਾ।
ਬਸ ਥੋੜੀ ਠੰਡ ਤਾਰਨ ਆਇਆ ਬਸ ਮੈਂ ਤਾਂ। ਮੈਂ ਕਿਹਾ ਬਾਲਾ ਲੱਗੀ ਜਾਂਦਾ ਉਹ ਬੈਠਿਆਂ ਨੂੰ।
ਹੋਰ।
ਬਣਾਤਾ ਸ਼ੀਸ਼ਾ।
ਹਲੋ ਪੇਮੈਂਟ।
ਮਿਹਰਬਾਨੀ ਬਾਈ। ਇਹ ਮੇਕਅਪ ਕਰਨ ਵਾਸਤੇ ਆ?
ਹਾਂ ਵੇਖੋ ਬਸ।
ਠੀਕ ਹੈ।
ਉਹ ਮਸਾਲੇ ਜੇ ਰਲਾ ਕੇ ਨਾ।
ਹਾਂ, ਮਸਾਲਾ ਲਾ ਕੇ ਥੋੜਾ ਜਿਹਾ ਫਿਰ ਉਹ ਐਂ ਜੇ ਕਰਦੇ ਹੁੰਦੇ ਮਗਰੋਂ।
ਨਵਾਂ ਲਸਣ।
ਲੋਟ ਆ। ਟੈਂ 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 ਟੈਂ। ਕਦੇ ਕਿ ਕਾਲੇ ਕੇ ਗੇਟ ਮੂਹਰੋਂ ਦੀ ਲੰਘਦੇ ਹੋਈਏ ਤੇ ਕਾਲੇ ਕੋਲੇ ਖੜੀਏ ਨਾ, ਇਹ ਹੋ ਨਹੀਂ ਸਕਦਾ, ਇਹ ਹੋ ਨਹੀਂ ਸਕਦਾ। ਹੋਰ ਭਲਵਾਨੋ?
ਕੀ ਹਾਲ ਹੈ ਬਾਈ?
ਵਧੀਆ ਵਧੀਆ।
ਤੇਰੇ ਨਾਲ ਬੜੀ ਸਾਈਡ ਤੇ ਕਰ ਲਾ ਉਹ ਅੰਦਰ। ਕੀ ਹਾਲ
ਆਪਣੇ ਯਾਰ ਕਾਲੇ ਦੀ ਗਲੀ ਹੋਵੇ ਤੇ ਟਰੈਕਟਰ ਸਾਈਡ ਤੇ ਲਾਉਣਾ ਪੈ ਜੇ।
ਕਾਇਮ ਹੈ ਬਾਈ?
ਕੀ ਹਾਲ ਆ ਬਾਈ? ਹੋਰ ਬਾਈ ਗੁਰਤੇਜਪਾਲ ਸਿੰਘ ਬਾਈ?
ਤੇ ਅਕਾਲ ਪੁਰਖ ਦੇ ਘਰ ਨੂੰ ਜਾਂਦੀ ਹੈ, ਮਹਾਰਾਜ ਦੇ ਨੂੰ, ਅੰਦਰਲਾ ਗੁਰਦੁਆਰਾ ਸਾਹਿਬ ਦੇ ਘਰ ਨੂੰ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ, ਕਈ ਦਿਨ ਹੋ ਗਏ ਕਹਿੰਦੇ ਭਲਵਾਨ ਨਹੀਂ ਭਾਈ ਨਜ਼ਰ ਆ ਰਿਹਾ।
ਅੱਛਾ ਜੀ,
ਹਾਂ, ਮੈਂ ਕਿਹਾ ਜੀ ਰੱਬੀ ਸਬੱਬੀ ਮਿਲਦੇ ਹੁੰਦੇ ਆ।
ਬੜੀ ਮਿਹਰਬਾਨੀ ਸਾਡੇ,
ਹਾਂ, ਕੱਲ ਕਾਲੇ ਦੀ ਵੈਸੇ ਸਤਿ ਸ੍ਰੀ ਅਕਾਲ ਕਰਾਤੀ ਸੀ ਭਾਈ ਆਪਾਂ। ਹੋਰ ਸੂਤਾ ਮੋਲ ਠੰਡ ਠਾਰੀ ਬਚਿਆ ਹੋਇਆ
ਮੌਜਾਂ ਜਮਾ। ਠੰਡ ਠਾਰੀ ਤਾਂ ਹੈਗੀ ਬਾਈ। ਨਹੀਂ ਬਚਿਆ ਉਹ ਹੈਗੀ।
ਤਰਤਾਲੀ ਗ੍ਰੇਡ ਲਿਆਂਦਾ, ਤਰਤਾਲੀ ਗ੍ਰੇਡ ਵਧੀਆ।
ਤਰਤਾਲੀ। ਹਾਂਜੀ, ਲੋਟਾ ਵਧੀਆ ਨਾ, ਪਤਾ ਨਹੀਂ ਉਹਨਾਂ ਨੇ ਤਾਂ ਵਧੀਆ ਕਹਿ ਕੇ ਦੇ ਦਿੱਤਾ ਕਰਾਂ।
ਤੇਲ ਮੁੱਕਿਆ ਪਿਆ ਤੇ ਕਹਿੰਦਾ ਕੰਮ ਰੁਕਿਆ ਪਿਆ, ਜਾਗੋ ਡਰਾਈਵਰਾਂ ਦੀ ਆਈ ਹੈ।
ਇਹ ਇਹ ਮੇਕਅਪ ਕਰਨ ਵਾਸਤੇ ਆ।
ਅੱਛਾ, ਸਹੀ ਹੈ, ਸਹੀ ਹੈ ਬਾਈ, ਸਹੀ ਹੈ ਬਾਈ, ਸਹੀ ਹੈ।
ਹਾਂ, ਹਨਾ ਲੋਟਾ ਆ ਚੱਲ ਗਏ।
ਲੋਟ ਚੱਲੀਏ, ਮੈਂ ਮਾਰਦਾ ਗੇੜਾ।
ਖਾਸ ਖਬਰ, ਖਾਸ ਖਬਰ ਇੱਕ ਨਜ਼ਰ।
ਖਾਸ ਖਬਰ ਬਾ ਠੀਕ ਹੈ, ਟਾਈਮ ਪਾਸ ਸੋਹਣਾ ਹੋ ਜਾਂਦਾ।
ਨਗਰ ਖੇੜੇ ਸੁੱਖਾ ਦਰੇ।
ਨਗਰ ਖੇੜੇ ਸੁੱਖ ਹੈ, ਨਗਰ ਕੀਰਤਨ ਹੋ ਹਟੇ ਵੇਖ ਬਾਲਾ ਕੱਟ ਸੀ ਐਤਕੀ ਦਾ, ਕੱਟ ਕੇ ਨਾ ਸੀ।
ਹਾਂ, ਸੁੱਖੀ ਚਾਹੀਦੀ ਹੈ। ਇਕੱਠ ਬਹੁਤ ਸੀ, ਬਹੁਤ ਸੁੱਖ ਨਾਲ ਬਣਾਇਆ ਸੀ।
ਬਲੌਗ ਤਾਂ ਨਹੀਂ ਬਣਾਇਆ? ਬਣਾਇਆ ਸੀ ਕਿੱਥੇ ਜੇ?
ਹਾਂ, ਬਸ ਨਹੀਂ ਸਾਰੀ ਬਸ ਇੱਥੋਂ ਆ ਕੇ ਮੈਨੂੰ ਸਮਾਂ ਹੋ ਗਿਆ ਸੀਗਾ, ਫਿਰ ਆਪਣੀ ਡਿਊਟੀ ਤੇ ਵੀ ਉਧਰ ਨੀਰੇ ਚਾਰੇ ਦੇ ਨਾਲ ਹੀ ਇੱਥੋਂ ਟਲ ਗਿਆ ਸੀ ਦੋ ਵੱਜ ਕੇ ਅਠੱਤੀ ਕੁ ਮਿੰਟਾਂ ਤੇ। ਫਿਰ ਮੈਂ ਕਿਹਾ ਦੁਬਾਰੇ ਜਾਵਾਂਗੇ, ਫਿਰ ਮੈਨੂੰ ਮੌਕਾ ਨਹੀਂ ਮਿਲਿਆ ਜਾਣ ਦਾ।
ਬਾਲਾ ਕੱਟ ਸੀ।
ਹਾਂ, ਦੁਬਾਰੇ ਫਿਰ।
ਮੈਂ ਤਾਂ ਹਾਜ਼ਰ ਨਹੀਂ ਸੀ, ਮੈਂ ਤਾਂ ਰੇਸ ਤੇ ਗਿਆ ਸੀਗਾ ਕਰੂੰ।
ਹਾਂ, ਮੈਂ ਨਹੀਂ ਤਾਂ ਹੀ ਕਹੀ ਜਾਂਦੇ ਸੀ ਕਾਲਾ ਭਲਵਾਨ ਨਜ਼ਰ ਨਹੀਂ ਆਇਆ ਬਈ ਕਹਿੰਦੇ ਕਿਤੇ।
ਹਾਂ, ਮੈਂ ਨਹੀਂ ਸੀਗਾ, ਮੈਂ ਰੇਸ 'ਚ ਹੀ ਜਾਂਦਾ ਸੀ, ਧੁੱਪ ਜੀ ਦਾ ਲਾਹਾ ਮਿਲ ਗਿਆ ਮੈਨੂੰ।
ਹਾਂ ਹਾਂ ਭਾਈ ਗੁਰਤੇਜ
ਤੇ ਸੀਗੇ ਪਾਲੋ ਨਹੀਂ, ਮੈਂਬਰ ਹੋਰੀ ਸੀਗੇ।
ਠੀਕ ਹੈ ਜੀ। ਮੈਂ ਪਰ ਅਰਥ ਇੱਧਰ ਅਰਥ ਵਾਲੀ ਤਾਰ ਲਾ ਰੱਖੀ ਹੈ, ਮੂਹਰੋਂ ਅਰਥ ਵਾਲੀ ਲਾ ਕੇ ਲਿਆ।
ਹੈਂ, ਪਤਾ ਨਹੀਂ ਕਾਹਦੇ ਲੜਾਈ ਆ, ਹੈਪੀ ਨੇ
ਗੱਗੂ ਗੱਗੂ
ਟਰੈਕਟਰ ਨੂੰ ਲੱਗ
ਲਾਈ ਆ,
ਗੱਗੂ ਜਗਾੜੀ ਹੈ।
ਜਾਂਦਾ ਕਰੰਟ ਕਰੰਟ ਵਾਲੇ
ਤਾਜ ਦਾ ਟਰੈਕਟਰ ਆ, ਤਾਜ ਦਾ।
ਅੱਛਾ, ਤਾਂ ਹੀ ਮੈਂ ਤਾਂ ਕਿਤੇ ਗੱਗੂ ਦਾ।
ਹਾਂ, ਤਾਜ ਨੇ ਲਾਈ ਆ।
ਅੱਛਾ,
ਵਧੀਆ, ਕਿਵੇਂ ਆ ਕਣਕ?
ਕਣਕ ਵਧੀਆ ਵਧੀਆ।
ਲਾ ਤੇ ਤਿੰਨ ਪਾਣੀ?
ਨਾ ਨਾ, ਪਾਣੀ ਤਾਂ ਵਿੱਚ ਤੇ ਇੱਕ ਨਹੀਂ ਵਾਧੂ ਖੜੀ ਹੈ ਚੌਲਾਂ ਦੇ ਪਾਣੀ ਦਾ।
ਅੱਛਾ ਜੀ, ਮੈਂ ਕਿਹਾ ਥੋੜਾ ਜਿਹਾ ਗੇਤਾ ਚੱਲਦਾ ਉਹਨਾਂ ਤੋਂ।
ਗੇਤਾ ਤਾਂ ਵਿੱਚ ਲਾਇਆ ਐ ਤਾਂ ਤਿੰਨਾਂ ਪਾਣੀ ਵਾਲੀ ਵੀ ਹੈਗੀ ਆ, ਉਹ ਜਿੱਥੇ ਪਾਣੀ ਸੁੱਕਦਾ
ਹਾਂ,
ਟਾਇਰ ਪਏ ਬਹੁਤ ਨੇ, ਗੱਲ ਕੀ ਹੈ ਬਾਈ, ਪਾਟਕ ਹੋ ਗਏ
ਉੱਥੇ ਤਿੰਨਾਂ ਲਾਤੇ ਦੂਜੇ ਥਾਂ।
ਹੈਂ, ਟਾਇਰ ਥੋੜਾ ਜਿਹਾ ਸਿਰ ਮਾਰਨ ਲੱਗ ਗਿਆ, ਵੱਧ ਘੱਟ ਘਸ ਜਾਂਦੇ ਆ ਨਾ ਉਦੋਂ ਹੋ ਜਾਂਦਾ ਹੈ।
ਟਾਇਰ ਪਏ ਪਏ ਬਹੁਤ ਨਹੀਂ, ਵੱਧ ਘੱਟ ਨਹੀਂ, ਪਾਟਕ ਹੋ ਗਏ,
ਪਾਟ ਦਾ ਬਈ ਰੱਬ ਜਾਣਦਾ, ਰੱਬ ਜਾਣਦਾ, ਕਾਲਜ ਹੋਗਾ ਭਾਈ।
ਫਟ ਗਏ, ਇੰਨੇ ਪਏ ਆ ਟਾਇਰ ਤਾਂ ਠਾਨੀ ਤੋਂ ਵੱਧ ਪਏ ਨੇ।
ਹਾਂ,
ਕਿਹੜੇ ਨੇ ਇਹ ਮੋਤੀ ਦੇ
ਸ਼ੇਰਾ ਚਾਹ ਤਾਂ ਪਿਆ ਦੇਣੇ ਕੁੱਟ,
ਕਿ ਮੋਦੀ ਹੈ?
ਹੈਂ, ਨਹੀਂ ਨਹੀਂ ਬਸ ਮਿਹਰਬਾਨੀ।
ਥੋੜੀ ਚਾਹ ਪੀ ਲਈਏ।
ਉਹ ਗੱਗੂ ਕਹਿੰਦਾ ਹਿੰਮਤ ਨਾਲ ਸੀਮੈਂਟ ਲਿਆ ਦੇ ਤੇ ਸਾਡਾ ਕੰਮ ਖੜਨ ਵਾਲਾ, ਮੈਂ ਕਿਹਾ ਲਿਆ ਦਿੰਦਾ।
ਨਾ ਨਾ, ਪਲਸਤਰ ਚ ਨਹੀਂ ਐਡਾ ਛੇਤੀ ਰੁਕਦਾ ਹੁੰਦਾ ਕੰਮ।
ਹਾਂ, ਇਹ ਤਾਂ ਚੱਲ ਜਾਵਾਂ, ਚੱਲ ਕਾਲਾ ਭਲਵਾਨ ਆਪ ਹੀ ਸਣ।
ਪਲਸਤਰ ਚ ਤਾਂ ਇੱਕ ਬੱਠਲ ਵਾਧੂ ਰਹਿੰਦਾ ਉਹ ਦੂਜਾ।
ਦੇਸੀ ਜੁਗਾੜ ਆਉਂਦਾ ਹਨਾ।
ਹਾਂ ਹਾਂ, ਚੱਕੀ ਦੱਸ ਮਾੜੀ ਜੀ, ਫਿਰ ਬਾਕੀ ਗੱਲਾਂ ਆਪਾਂ ਕਰਦੇ ਹਾਂ ਫਿਰ ਬ੍ਰੇਕ ਤੋਂ ਬਾਅਦ।
ਲਓ ਜੀ, ਬ੍ਰੇਕ ਤੋਂ ਬਾਅਦ।
ਹਾਂ, ਛੱਡ ਦੇ।
ਗਰਮਾਲੇ ਵੀ ਆਪ ਨਾਲ ਹੀ ਨਹੀਂ ਫਿਰਦਾ ਉਦੋਂ ਹੀ ਮਾਰ ਲੈਂਦੇ ਸੀ ਗੁੱਡ ਵੀ।
ਹੈਂ।
ਹੁਣੀ ਲੈ ਕੇ ਆਇਆ, ਕਹਿੰਦਾ ਲੈ ਆਈ ਨਾਲ ਮੇਕਅਪ ਵਾਲਾ ਸਮਾਨ ਵੀ। ਕੀ ਹੋ ਗਿਆ?
ਮੈਂ ਕਿਹਾ ਉਹ ਵੀ ਆਪਣੇ ਯਾਰ ਦਾ ਟਰੈਕਟਰ ਖਿੱਚਣ ਵਾਲਾ
ਉਹ ਯਾਰ ਹਾਂ ਸੱਚ ਕਾਲਿਆ, ਰੋਜ਼ ਅੱਜ ਵੀ ਕਮੈਂਟ ਆਇਆ ਵਾ, ਰੋਜ਼ ਆਉਂਦੇ ਆ ਉਹ ਇੱਕ ਦੋ ਬਾਈਆਂ ਦੇ ਕਮੈਂਟ, ਕਹਿੰਦੇ ਕਾਲੇ ਦਾ ਜ਼ੋਰ ਦਿਖਾਓ ਭਾਈ।
ਖਿੱਚ ਦਿਆਂਗੇ ਹੁਣ ਤਾਂ ਥੋੜਾ ਜਿਹਾ ਘਰ।
ਹੈਂ ਹੁਣ ਥੋੜਾ ਜਿਹਾ ਮੌਸਮ।
ਉਹ ਕਹਿੰਦਾ ਮੈਂ ਚੋਕ ਖਿੱਚਦੀ ਉਹਦੇ, ਕਹਿੰਦਾ ਸਟਾਰਟ ਕਰਿਆ ਨਹੀਂ, ਕਹਿੰਦਾ ਜਾਣ ਕੇ, ਕਹਿੰਦਾ ਜੇ ਟਰੈਕਟਰ ਸਟਾਰਟ ਕਰਦਾ ਤੇਰੇ ਉੱਤੇ ਚੜ ਜਾਂਦਾ ਕਹਿੰਦਾ।
ਹਾਂ ਅੱਛਾ ਅੱਛਾ
ਹਾਂ, ਉਹ ਐ ਨਿਕਲ ਗਿਆ ਬੋਰੀ 'ਚ ਭਾਈ।
ਅੱਛਾ, ਫਿਰ ਦੁਬਾਰੇ ਲਾ ਲਾਂਗੇ ਆਪਾਂ ਗੱਡੀ ਕਦੇ ਸਾਈਡ ਤੇ ਕਰਕੇ।
ਉਹ ਕਹਿੰਦਾ ਮੈਂ ਸਟਾਰਟ ਨਹੀਂ ਕਰਿਆ। ਆਪਾਂ ਰੱਸੇ ਪਾ ਕੇ ਲਾ ਦਾਂਗੇ ਉਹਨੂੰ
ਤੇ ਬਾਈ ਕਾਲਾ ਭਲਵਾਨ ਪਿੱਛੇ ਜੀ ਇੱਕ ਦਿਨ ਟਰੈਕਟਰ ਸਟਾਰਟ ਕਰਦਾ ਸੀ ਖਿੱਚ ਕੇ, ਉਹ ਗੱਲ ਆਪਣੀ ਵਿੱਚ ਹੀ ਰਹਿ ਗਈ ਸੀਗੀ, ਤੇ ਤਾਈਓ ਕਈ ਵੀਰ ਕਹਿ ਦਿੰਦੇ ਆ ਵੀ ਕਾਲੇ ਦਾ ਜ਼ੋਰ ਦਿਖਾਓ। ਉਹ ਗੱਲ ਅਸਲ ਚ ਐਂ ਸੀ ਤੇ ਵੀ ਖਿੱਚ ਕੇ ਟਰੈਕਟਰ ਸਟਾਰਟ ਕਰਨਾ ਸੀ। ਫਿਰ ਕਈ ਸਿਆਣੇ ਬੰਦੇ ਕਹਿੰਦੇ ਬਈ ਟਰੈਕਟਰ ਮੂਹਰੋਂ ਹੱਥ ਨਾਲ ਫੜ ਕੇ ਖਿੱਚਣਾ ਤੇ ਵੀ ਇੱਕਦਮ ਟਰੈਕਟਰ ਨੇ ਧੋਲਡੀ ਮਾਰੀ, ਥੋੜ੍ਹਾ ਜਿਹਾ ਕੰਮ ਔਖਾ ਭਰਾ ਵੀ ਹੋ ਸਕਦਾਗਾ, ਤੇ ਤਾਂ ਕਰਕੇ ਉਦਣ ਅਸੀਂ ਰਾਇ ਟਾਲਤੀ ਵੀ ਫੇਰ ਕਿਸੇ ਦਿਨ ਪਿੰਡੀ ਪਾ ਲਾਂਗੇ ਵੀ। ਹੈਂ ਹਾਂ ਹੁਣ ਰੱਸਾ ਪਾ ਕੇ।
ਡੀਂਡੀ ਪਾ ਕੇ।
ਬਿੰਡੀ ਪਾ ਕੇ ਤੈਨੂੰ
ਹੈਂ
ਸਿਆਣਿਆਂ ਦੀ ਗੱਲ ਸਹੀ।
ਜ਼ੋਰ ਭਮਾ ਰਹਿ ਜਾਂਦਾ ਜਦੋਂ ਉ- ਉਮਰ ਚਾਲੀ ਤੋਂ ਟੱਪ ਜੇ, ਚੁਸਤੀ ਘਟ ਜਾਂਦੀ ਹੈ, ਛਾਲ ਛੂਲ ਨਹੀਂ ਪਾਈਦੀ ਕਿ ਥੱਲੇ ਆ ਜੇ ਬੰਦਾ।
ਹਾਂ ਨਹੀਂ ਇੱਕ ਐਂ ਯਾਰ ਲੱਤਾਂ ਦਾ ਜ਼ੋਰ ਜਿਹਾ ਵੀ ਲੱਗਿਆ ਹੁੰਦਾ, ਖਿੱਚ ਦੂ ਜੀ ਹੋਈ ਹੁੰਦੀ ਆ ਬੰਦੇ ਤੋਂ, ਛਾਲ ਵੀ ਗੱਭਰੂ ਤੋਂ ਵੀ ਨਹੀਂ ਵੱਜਦੀ ਕਈ ਵਾਰੀ।
ਨਹੀਂ, ਗੱਭਰੂ ਫੇਰ ਵੀ ਫਰਕ ਹੁੰਦਾ ਜਦੋਂ ਉਮਰ ਦਾ ਥੋੜਾ ਢਲਣ ਲੱਗ ਜਾਂਦੀ ਨਾ ਚਾਲੀ ਤੋਂ ਬਾਅਦ,
ਹਾਂ
ਹੁਣ ਟਰਾਈ,
ਫਿਰ ਥੋੜਾ ਜਿਹਾ ਔਖਾ ਵੀ ਹੋ ਜਾਂਦਾ।
ਆਏ ਨਾ ਕਹਿ ਯਾਰ ਤੂੰ, ਉਹ ਤੂੰ ਖੰਭ ਮਾਰਦੇ ਆ ਜਾ ਕਦੇ ਮੈਦਾਨ ਮੇ ਆਈਏ।
ਹੁਣ ਇਹ ਤਾਂ ਵਹਿਮ ਹੀ ਪਾਈ ਜਾਂਦਾ ਨਹੀਂ। ਹੁਣ ਤਾਂ ਇਹ ਐਵੇਂ ਕੱਚਾ ਜਿਹਾ ਕਰੀ ਜਾਂਦਾ। ਨਹੀਂ, ਮੈਨੂੰ ਲੱਗਦਾ, ਮੈਨੂੰ ਯਕੀਨ ਹੈ।
ਚੱਲ ਆਪਾਂ ਕੱਚੇ ਨਹੀਂ ਹੁੰਦੇ, ਫਿਰ ਬਣਾਉਨੇ ਆ ਪ੍ਰੋਗਰਾਮ ਹੈ।
ਨਹੀਂ, ਯਕੀਨ ਹੈ ਨਾ, ਯਕੀਨ ਹੈ ਆਪਾਂ ਨੂੰ।
ਹਾਂ ਲੋਟ ਆ, ਫਿਰ ਬਣਾਉਨੇ ਆ ਪ੍ਰੋਗਰਾਮ। ਚੱਕੀ ਟੱਸ ਮਾੜੀ ਜੀ ਸੱਜਣਾ।
ਚੰਗਾ ਜੀ।
ਹਾਂ ਚੱਲ ਮਿਹਰਬਾਨੀ ਭਾਈ।
ਰਾਜੀ ਨੂੰ ਵੀ ਲਿਆਉਣਾ ਕੋਈ ਸਪੈਸ਼ਲ।
ਛੱਡ ਦੇ ਛੱਡ ਦੇ। ਹੈਂ
ਜਿਹੜਾ ਕੰਮ ਉਹਦਾ ਕਰ ਬੰਦਾ ਉਹਨੇ ਉਹਦੇ ਘਰ ਰੋਕੀ ਲਈ ਉਹ ਬੰਦਾ ਬੜੇ ਉੱਤੇ ਟਾਈਮ ਕਰਕੇ ਬਾਈ ਚਾਂਸ ਬੰਦਾ ਡਿੱਗ
ਹਾਂ ਇਹ ਤਾਂ ਹੈ। ਚੱਲ ਵੇਖਦੇ ਆ, ਬਣਾਉਨੇ ਆ ਭਾਈ ਪ੍ਰੋਗਰਾਮ ਕਾਲੇ ਦਾ, ਤੁਹਾਨੂੰ ਜ਼ੋਰ ਜ਼ਰੂਰ ਦਿਖਾਵਾਂਗੇ। ਠੀਕ ਆ ਭਲਵਾਨ। ਉਹ ਹਾਂ ਵੀ ਗੱਗੂ, ਉਹ ਮੱਲ। ਉਹ ਵਾਹ ਵੀ ਵਾਹ, ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਤੇ ਆਏ ਨਹੀਂ ਮੁੜ ਕੇ ਦਰਸ਼ਨ ਨਹੀਂ ਦਿੱਤੇ।
ਉਹ ਮੈਂ ਯਾਰ ਪੁੱਛਣਾ ਬਸ, ਪੁੱਛ ਹੀ ਨਾ ਬਸ, ਜਮਾਂ ਹੀ ਬਸ ਗੱਲ ਹੀ ਨਾ ਛੇੜ।
ਪੁੱਛੀ ਨਾ ਬਸ।
ਹਾਂ ਕਿਵੇਂ ਗੋਰੀ? ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਚਾਚਾ। ਤਕੜਾ ਵਧੀਆ ਬਣ ਗਿਆ ਮਾਹੌਲ ਬਣੀ ਜਾਂਦਾ, ਬਣੀ ਜਾਂਦਾ ਸ਼ੀਸ਼ਾ ਦਾ।
ਹਾਂ, ਬਹੁਤ ਬੜੀ ਜਾਂਦਾ। ਹਾਂ ਜੀ, ਰਿਸ਼ਤਾ ਬਣੀ ਜਾਂਦਾ।
ਆਇਆ।
ਹੈਂ, ਆ ਗਏ ਲੋਟਾ।
ਵਧੀਆ।
ਚਲ ਚੰਗੀ ਗੱਲ ਆ, ਤੂੰ ਨਗਰ ਕੀਰਤਨ ਨਹੀਂ ਦੇਖਣਾ ਆਇਆ ਬਾਈ ਸਾਡੇ ਪਿੰਡ। ਹੈਲੋ ਚਾਚਾ,
ਭਾਈ ਯਾਰ ਕੀ ਕਰਾਂ ਮੈਂ ਕਿ
ਪਰਚੀ ਚਾਚੇ ਦਾ ਮੋਲਾ ਬਣ ਗਿਆ ਕਿ ਨਹੀਂ?
ਆ ਵੇ ਚਾਚੇ ਦਾ ਮਾਹੌਲ ਹੈ ਮੈਂ।
ਹਾਂ,
ਲਾਟਰੀਆਂ ਨਿਕਲੀ ਨੇ ਪਰਚੀਆਂ।
ਕਰਦੀ ਬੱਚੀ
ਹਾਂਜੀ, ਗੱਗੂ ਕਹਿੰਦਾ ਛੇਤੀ ਲਿਆ, ਸਾਡਾ ਕੰਮ ਹੀ ਖੜਨ ਵਾਲਾ ਸੀਮੈਂਟ।
ਹਸਤੀ ਗੱਡ ਬੜੀ ਮਹਿੰਗੀ ਕਰਦੀ।
ਮੈਂ ਕਿਹਾ ਹੁਣੀ ਗਿਆ ਤੇ ਆਇਆ।
ਹੋਰ ਗੱਟਾ ਇਹਨੇ ਲੱਗਾ ਫਿਰ।
ਹਾਂ, ਠੀਕ ਹੈ ਜੀ।
ਯਾਰ ਉਹ ਫੌਜ ਵੀ ਲਿਆ ਹੋਇਆ ਵੀ ਲੱਦ ਚੱਲ।
ਫੌਜ ਲੈਂਦੀ ਤੇ
ਅ, ਦੋ ਲਿਆਂਦੀਆਂ ਮੇਕਅਪ ਕਰਨ ਵਾਸਤੇ, ਇੱਕ ਗੋਰੀ ਨੂੰ ਮੇਕਅਪ ਕਰ ਲਓ, ਇੱਕ ਤੂੰ ਕਰ ਲਈ।
ਹੋਰ
ਗੋਰੀ
ਹਾਂ,
ਇਹੀ ਗੱਲ ਕਰਦਾ ਯਾਰ, ਚੜ ਜਾ ਮੈਂ ਪੌੜੀ ਦੇ ਤੇ।
ਆ ਯਾਰ ਫਿਰ ਆ ਲਾ ਲੈ ਜਾਂਦੀ।
ਹੋਰ
ਗਿਆਰਾਂ ਜਾਣੇ ਗਏ ਸੀਗੇ,
ਗ੍ਰਹਿਣ ਕਰੋ।
ਗਿਆਰਾਂ ਜਾਣੇ ਗਈਆਂ ਕੁੜੀਆਂ ਤੇ ਗਿਆਰਾਂ ਗਿਆਰਾਂ ਜਿੱਤੇ ਪਹਿਲੇ ਨੰਬਰ ਤੇ।
ਹਾਂ, ਬਹੁਤ ਬਹੁਤ ਵਧਾਈਆਂ ਫਿਰ ਤੈਨੂੰ ਭਾਈ, ਗੋਲਡ ਮੈਡਲ।
ਵਧਾਈਆਂ ਤੈਨੂੰ ਬਈ। ਤੇ ਹਾਂ, ਗੋਲਡ ਮੈਡਲ ਇੱਕ ਚਾਂਦੀ ਦਾ, ਚਾਂਦੀ ਰੰਗਾ, ਇੱਕ ਸੋਨਾ ਰੰਗਾ ਹੁੰਦਾ, ਏਡੇ ਏਡੇ ਕੋਨੇ ਜਿਹੇ ਏਡੇ।
ਅੱਛਾ, ਕਿਹੜੀ ਖੇਡ ਚ?
ਕਰਾਟੇ।
ਕਰਾਟੇ, ਅੱਛੀ ਆ। ਉਹ ਤੂੰ ਬੋਲਦਾ ਹੀ ਨਹੀਂ ਓਏ।
ਬਤਾਨੇ ਦੀ ਰੋਟੀ ਖਾਈ ਅਸੀਂ।
ਗੁੱਦਾਂ ਵੀ ਲਿਆਂਦੀਆਂ, ਮੇਕਅਪ ਵਾਲਾ ਸਮਾਨ ਹੁੰਦਾ ਉਹ।
ਤੂੰ ਵੀ ਖਾ ਲੈ।
ਹੂੰ। ਸਤਿ ਸ੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ, ਤੂੰ ਵੀ ਖਾ ਲੈ।
ਹਾਂ, ਕਾਹਦੇ ਵਾਸਤੇ? ਮੱਝਾਂ ਨੂੰ ਕਿ ਡੌਗੀ ਨੂੰ, ਕਾਸ ਨੂੰ?
ਮੱਝਾਂ ਨੂੰ, ਮੱਝਾਂ ਨੂੰ।
ਲੋਟ ਆ। ਮੈਂ ਬਸ ਚੱਕ ਲਈਆਂ, ਬਹੁਤ ਟਾਈਮ ਹੋ ਗਿਆ ਮੈਨੂੰ ਤਾਂ। ਬਸ gym ਤੋਂ ਆਉਣ ਸਾਰੀ ਥੋੜੇ ਟਾਈਮ ਬਾਅਦ ਪੱਕ ਗਈ ਸੀ ਰੋਟੀ।
ਮੈਂ ਆਇਆ ਰਹੀ ਸੀ।
ਹਾਂ,
ਰਾਜਪਾਲ ਨਾਲ ਕਰਕੇ ਗੱਲ, ਪੱਥਰ ਤੇ ਪਿੱਛੋਂ ਬੱਚੋਂ ਟਰਾਈਆਂ ਮਾਰਦੇ ਪੱਥਰ।
ਪੱਥਰ ਲੈ ਆਵਾਂਗੇ ਮਾਸੀ। ਭਾਈ ਦੱਸੋ ਭਾਈ ਪੱਥਰ ਕਿੱਥੋਂ ਵਧੀਆ ਮਿਲਦਾਗਾ ਸਾਡੇ ਏਰੀਆ ਵਾਲੇ, ਮਾਨਸਾ, ਬਠਿੰਡਾ। ਕਿਵੇਂ ਕਰੀਏ ਅੱਗੂ?
ਕਿਵੇਂ ਕਿ ਮੋੜਨਾ ਪਊ, ਮੋੜਨਾ ਪਊ।
ਹੈਂ, ਤੇ ਮਿਸਤਰੀ ਕਹਿੰਦਾ ਭਾਈ ਉਹੀ ਸੀਮੈਂਟ ਲਿਆਉਣਾ ਸੀਗਾ, ਤਰਤਾਲੀ ਗ੍ਰੇਡ ਤਾਂ ਭਾਵੇਂ ਹੈਗਾ ਇਹ, ਪਰ ਇਹ ਕਹਿੰਦਾ ਹਾਂ ਰੰਗ 'ਚ ਫਰਕ ਪਊ। ਕਿਉਂ ਮਿਸਤਰੀਆ? ਹੈਂ, ਫਿਰ ਬਦਲਾ ਕੇ ਲਈਏ ਹੁਣ।
ਹਾਂਜੀ, ਇਹਦੇ ਨਾਲ ਬਦਲਾਉਣਾ ਹੋਊਗਾ।
ਗੁਰੀ ਪਹਿਲਾਂ ਨਹੀਂ ਦੱਸਿਆ ਯਾਰ ਤੂੰ।
ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਤਾਂ ਹੁਣ ਆ ਕੇ ਦੇਖਿਆ ਵੀ ਹੋਰ ਨੇ।
ਅੱਛਾ ਕਿ ਤੇ ਪਹਿਲਾਂ ਆ ਲਾਉਂਦੇ ਸੀ ਭਾਈ ਰੌਕ ਸਟਰੋਂਗ।
ਉਹ ਨਹੀਂ ਵਹਿਮ ਕਰਦਾ ਜੇ ਦਾ ਨੰਬਰ ਲਾ ਤੂੰ ਅਠਾਰਾਂ ਵਾਲਾ, ਉਹਨੂੰ ਪੁੱਛ, ਉਹ ਮੰਨ ਕੇ ਤੈਨੂੰ ਤੈਨੂੰ ਫੋਟੋ ਭੇਜ ਦੂਗਾ।
ਜਗਤਾਰ ਦਾ ਨੰਬਰ ਲਾਇਆ ਸੀ ਬਾਈ, ਉਹ ਬਿਜੀ ਆਈ ਜਾਂਦਾ, ਤਾਂ ਹੀ ਇਹ ਮਿਸਤਰੀ ਕਹਿੰਦਾ ਰੰਗ ਬਦਲਾਊਗਾ ਯਾਰ, ਸੀਮੈਂਟ ਹੋਰ ਆ।
ਤੈਨੂੰ ਫੋਟੋ ਭੇਜ ਦੇ ਹੁਣੀ, ਮੰਨ ਕੇ ਬਣਦੇ ਉੱਥੇ ਸਾਰਾ ਕੁਝ ਮੰਨ ਕੇ ਉਹਨਾਂ ਨੇ ਨਾ ਬਾਰਦਾਨਾ ਚੇਂਜ ਕੀਤਾਗਾ।
ਆ ਮਿਸਤਰੀ ਗੱਲ ਕਰੀ ਬਾਈ।
ਹਾਂ ਵੀਰੇ।
ਹਾਂ ਬਈ, ਇਹ ਨਾ ਆਪਣਾ ਬ- ਉਹੀ ਸੀਮੈਂਟ ਆਪਾਂ ਕੋਈ ਡੀਲਰਸ਼ਿਪ ਪਾਈ ਦੀ, ਆਪਾਂ ਰੱਖ ਨਹੀਂ ਸਕਦੇ, ਇਹ ਬਾਰਦਾਨਾ ਚੇਂਜ ਕਰਿਆ ਉਹਨਾਂ ਨੇ। ਇਹ ਓਪੀਸੀ ਆ ਤਰਤਾਲੀ, ਇਹੀ ਰੰਗ ਲਾ ਕੇ ਤੇ ਦੇਖ ਤੂੰ, ਥੋੜੇ ਥਾਂ ਚ ਲੱਗਦੀ ਸੀ ਜਰਾ।
ਅੱਛਾ, ਕਾਲਸ ਨਾ ਉਹ ਥਰਮਲ ਦੇ ਵਿੱਚ ਇਹਦੇ ਯਾਰ, ਉਹ ਦੇਖ ਲਈ ਹੁਣ।
ਕਿਵੇਂ?
ਥਰਮਲ ਦੀ ਕਾਲਸ ਨਾ ਪਾਈ ਉਹ ਵਿੱਚ ਇਹਦੇ ਰਾਖ।
ਨਹੀਂ ਨਹੀਂ ਹੁੰਦਾ, ਤੂੰ ਲਾ ਕੇ ਦੇਖ ਲੈ, ਕੋਈ ਨਹੀਂ। ਨਹੀਂ ਫਿਰ ਤੈਨੂੰ ਮੁੜ ਕੇ ਚੱਲ ਆਪਾਂ ਦੇਖਦੇ ਆਂ। ਲਾ ਕੇ ਦੇਖ ਕੱਲ ਹੀ।
ਕਰ ਮੈਂ ਇੱਕ ਕ- ਕਰ ਮੈਂ ਇੱਕ ਗੱਟਾ ਲਾ ਕੇ ਦੇਖੂਗਾ ਕਰਾਂ।
ਹਾਂ ਹਾਂ, ਲਾ ਕੇ ਦੇਖ ਲੈ, ਕੱਲ ਹੀ ਆਇਆ ਆਪਣੇ ਕੋਲ, ਉਹੀ ਡੀਲਰਸ਼ਿਪ ਆ ਗਈ ਆਪਣੇ ਕੋਲ, ਆਪਣੇ ਏਜੰਸੀ ਹੈਗੀ ਇਹ।
ਇਹ ਕਹਿੰਦੇ ਬਾਰਦਾਨਾ ਚੇਂਜ ਹੋਇਆ ਮਿਸਤਰੀ ਦਾ।
ਹਾਂ, ਬਾਰਦਾਨਾ ਚੇਂਜ ਹੋਇਆ।
ਉਹ ਸਾਨੂੰ ਉਹ ਨਹੀਂ ਯਾਰ, ਸਾਨੂੰ ਤਾਂ ਇੱਕ ਨੰਬਰ ਉਹੀ ਗੱਟਾ ਚਾਹੀਦਾ ਸੀ ਨਾ ਸਾਨੂੰ।
ਉਹ ਤੂੰ ਲਾ ਕੇ ਲਾ ਕੇ ਦੇਖ।
ਰੌਕ ਸਟਰੋਂਗ ਤੇ ਰੌਕ ਸਟਰੋਂਗ ਕਦੋਂ ਮਿਲ ਜੂ?
ਹਾਂ, ਜਿਹੜਾ ਲਾਈ ਜਾਂਦਾ। ਹਾਂ, ਇਹ ਜਾਈ ਨਹੀਂ।
ਉਹੀ ਆ।
ਇਹ ਜਿਹੜਾ ਉੱਤੇ ਕਾਲਸਾ ਆਈ ਨਹੀਂ, ਇਹ ਆਈ ਨਹੀਂ ਆਪਣੇ ਤੇ।
ਡੇਢ ਸੌ ਪਰਸੈਂਟ ਗਾਰੰਟੀ ਆ।
ਹਾਂ ਹਾਂ, ਦੋ ਸੌ।
ਠੀਕ ਆ, ਚੰਗਾ।
ਹਾਂ ਵੀ ਕੀ ਕਹਿੰਦੇ ਫਿਰ ਹੁਣ?
ਫੜ ਦੇਖ ਲਓ ਫਿਰ ਥੋੜਾ ਵਰਤ ਕੇ।
ਚੱਕ ਦੇ ਗਾਣਾ ਗੱਟਾ ਖੋਲ ਕੇ।
ਐਂ ਕਰ।
ਉੱਥੇ ਮੈਨੂੰ ਇਹੀ ਕਿਹਾ ਸੀ ਉਹਨੇ, ਕਹਿੰਦਾ ਬਾਰਦਾਨਾ ਚੇਂਜ ਹੋਇਆ ਬਈ ਗੱਲਾ ਮਿਸਤਰੀ, ਇਹ ਇਹ ਉਹੀ ਚੀਜ਼ ਆ।
ਹੈ ਤਾਂ ਹੈਗਾ ਵਾ ਨਾ ਕੁੱਤੇ ਰਾਖ ਆਈ ਨਾ ਤੇ ਨਹੀਂ ਕਾਲਸ ਹੁੰਦੇ ਨੇ ਉੱਤੇ ਸਾਂ ਉਹਦੀ।
ਇਹਦੇ ਤੇ ਆਈ ਸੀ।
ਆਈ ਨਹੀਂ।
ਆਈ ਨਹੀਂ ਤਾਂ।
ਠੀਕ ਹੈ, ਫਿਰ ਲਾ ਕੇ ਦੇਖ ਲਓ ਗੱਟਾ ਤੁਸੀਂ।
ਉਹ ਲਾ ਕੇ ਦੇਖਣਾ, ਕੋਈ ਨਹੀਂ।
ਠੀਕ ਹੈ। ਦਵਾਈ ਤਾਂ ਉਦੋਂ ਇੱਕ ਦਿਨ ਧੁੱਪ ਨਿਕ- ਨਿਕਲੀ ਸੀ, ਉਦੋਂ ਹੀ ਬਾਬਾ ਦੇ ਮਗਰ ਫਿਰਦੇ ਸੀ ਸਾਰਾ ਪਿੰਡ ਨਗਰ ਕੀਰਤਨ ਤੇ ਹੈ ਮਿਸਤਰੀ।
ਹਾਂ,
ਉਦੋਂ ਹੀ ਸਾਰਾ ਪਿੰਡ ਸਪਰੇਅ ਕਰਦਾ ਜੇ ਉਦੋਂ ਨਗਰ ਕੀਰਤਨ ਨਾ ਹੁੰਦਾ।
ਸਾਰਾ ਪਿੰਡ ਬਾਬਾ ਉਹੀ ਕੁਛ ਕਰਨਾ ਨਹੀਂ ਉਹਦੇ ਲੈ।
ਹੈ ਓਏ, ਉਹਦੀ ਹੈ ਓਏ, ਉਹਦੇ ਸਮੋਸੇ ਖਾਦੇ, ਉਹਦੀ ਪੇੜੇ ਖਾਧੀਆਂ ਨੇ ਤੇ ਉਹਦੀ ਗੁਲਾਬ ਜਾਮਣਾ ਖਾਧੀਆਂ ਨੇ।
ਉਹਦਾ ਖਾਣੇ ਮਾਰੇ ਗਏ, ਮੱਥਾ ਜ਼ਰੂਰ ਟੇਕਣ ਗਏ ਸੀ, ਭੁੱਖ ਕੱਢਣੀ ਸੀ ਜਿਹੜੀ ਨਿਕਲ ਕੱਢ ਭਾਵੇਂ ਲੱਗੇ ਕੀ ਪਤਾ ਕਦੋਂ ਕੱਢਣਗੇ।
ਓਹੋ,
ਨਾ ਬਈ, ਸੇਵਾ ਹੀ ਕਰੀ ਆਪਾਂ, ਕੋਈ ਭੁੱਖ ਨਹੀਂ ਕੱਢੀ ਕੋਈ।
ਬਾਬਾ ਵੀ ਉੱਤੋਂ ਲਾਲਚ ਦਿਆ ਕਰੇ ਭਾਈ, ਅੱਗੇ ਗਜਰੇਲੇ ਦਾ ਲੰਗਰ ਆ, ਫਿਰ ਸਮੋਸੇ ਆ, ਫਿਰ ਪੈਟੀਆਂ, ਫਿਰ ਗੁਲਾਬ ਜਾਮਣਾ ਨੇ ਭਾਈ।
ਹਾਂ।
ਉਹ ਆਪਣਾ ਗੱਟਾ ਭਰ ਲਿਆ ਸੀ ਇੱਕ ਤਿੰਨਾਂ ਨੇ। ਚੱਕ ਓਏ।
ਸੱਜਣਾ।
ਚੈਕ ਵੇਗੂਆ ਲੋਟਾ ਲੋਟਾ। ਦੋ ਵੱਜ ਕੇ ਛੱਤੀ ਮਿੰਟਾਂ ਦਾ ਸਮਾਂ ਤੇ ਮੱਝਾਂ ਦੇ ਨਾਲ ਨਾਲ ਮਾਤਾ ਉਰੇ ਵੀ ਡੀਕੀ ਜਾਂਦੇ ਆ। ਆਇਆ ਆਇਆ, ਕਿੱਧਰ ਚੱਕ ਲੈ ਝੋਲਾ ਤੂੰ? ਅੰਮ੍ਰਿਤਸਰ ਗਵਾਚ ਨਾ ਜਾਈਂ ਏਡੀ ਦੂਰ ਕੱਲਾ ਤੂੰ। ਤੇ ਆਪਦੀ ਡਿਊਟੀ ਮਨਪ੍ਰੀਤ ਦੀ ਇੱਧਰ ਲਾਈ ਜਾਂਦਾ। ਤੇ ਅਸਲ 'ਚ ਅਸੀਂ ਦੋਨੇ ਲੇਫ 'ਚ ਵੜ ਗਏ ਥੋੜਾ ਟਾਈਮ, ਮੈਂ ਅੱਧਾ ਪੌਣਾ ਘੰਟਾ ਸੌਂ ਵੀ ਗਿਆ ਮੈਂ ਤਾਂ, ਇਹ ਵੀ ਪੈ ਗਿਆ ਸੀ। ਤੇ ਹੁਣੇ ਉੱਠਿਆ, ਰੋਟੀ ਟੁੱਕ ਛਕ ਕੇ, ਚਾਹ ਪਾਣੀ ਪੀ ਕੇ, ਤੇ ਇਹਦੀ ਡਿਊਟੀ ਇੰਨੀ ਇਹਨੇ ਹਰਾ ਕੁਤਰਨਾ। ਤੇ ਐਡਵਾਂਸ 'ਚ ਤੂੜੀ ਲਿਆਂਦੀ ਪਈ, ਬਸ ਪਾ ਕੇ ਹੁਣ ਰਲਾ ਦੂੰਗਾ ਮੈਂ। ਅਚਾਰ ਪੱਟ ਕੇ ਲਿਆਉਣਾ ਪਊ ਥੋੜਾ ਜਿਹਾ, ਦ- ਇਹ ਦੋ ਕੁ ਟੋਕਰੇ ਦਾ ਪਿਆ ਹੈਗਾ। ਇੰਨੀ ਕੀ ਡਿਊਟੀ ਮੱਝਾਂ ਦੀ ਲਾਉਂਦੇ ਆ ਕਿਰਾਂ, ਤੇ ਬਾਕੀ ਦਿਨ ਅੱਜ ਐਂ ਕਣੀਆਂ ਕਣੀਆਂ ਜੀ ਵਾਲਾ ਹੀ ਆ, ਤੇ ਧੁੱਪ ਦਾ ਕੋਈ ਨਾਮੋ ਨਿਸ਼ਾਨ ਨਹੀਂ ਕਿਤੇ। ਹਾਂ, ਮੱਝ ਨੇ ਮੂੰਹ ਹੀ ਨਹੀਂ ਮਾਰਿਆ ਜਮਾ ਜਮੀ ਨੂੰ ਅੱਜ। ਫਿਰ ਅਚਾਰ ਪਾ ਤਾਂ ਨਾਲ ਦੀ ਨਾਲ ਖਾਣ ਲੱਗ ਗਈ। ਖਾਓ ਖਾਓ ਖਾਓ, ਰੱਜ ਕੇ ਖਾਓ, ਖੀਰ ਕੜਾਹ ਬਣਾਇਆ। ਵਿਚਲੇ ਵਿਚਲੇ ਪਾਸੇ ਫੁੱਟਦਾ ਨਹੀਂ ਫਿਰ।
ਭਾਗੀ ਬਾਂਦਰ ਤੋਂ ਆਏ ਸੀ ਹਾਰੇ ਦੇ ਕੇ ਗਏ।
ਠੀਕ ਆ ਭਾਈ, ਤੇ ਨਵਾਂ ਹਾਰਾ ਲੈ ਲਿਆ, ਰੇਡੀਮੇਡ ਹਾਰਾ।
ਇੱਧਰ ਵੀ ਪਿਆ, ਇੱਧਰ ਵੀ ਪਿਆ।
ਹੈਂ, ਦੋ ਲੈ ਲਏ, ਉਧਰਲੇ ਬਣੀ ਤਾਂ ਮੈਂ ਝਾਕੇ ਨਹੀਂਗਾ।
ਛੋਟੀ ਵੱਡੀ ਮੰਮੀ ਨੇ
ਤੇ ਪਹਿਲਾਂ ਵਾਲੇ ਜਿਹੜੇ ਹਾਰੇ ਹੁੰਦੇ ਸੀਗੇ ਉਹਨਾਂ ਦਾ ਸਿਸਟਮ ਉਹ ਜਿਹਾ ਹੁੰਦਾ ਸੀਗਾ, ਆ ਟੁੱਟ ਫੁੱਟ ਬੁਰਾ ਹਾਲ ਵੈਂਕੇ ਦਿਹਾੜੇ ਹੋਏ ਪਏ ਸੀ, ਇਹ ਖਿਲਾਰੇ ਪਏ ਸੀ। ਆਪਣਾ ਹਾਰਾ ਜਿੱਦਾਂ ਦਾ ਉਧਰ ਸ਼ੈੱਡ ਬਣਾਉਣ ਕਰਕੇ ਪੱਟਿਆ ਸੀਗਾ, ਉਦੋਂ ਦਾ ਆਪਣੀਆਂ ਦੋ ਤੌੜੀਆਂ ਪਈਆਂ, ਇੱਕ ਹੁੰਦਾ ਪਤੀਲਾ ਤੇ ਤੌੜੀ ਇੱਕ ਵਿੱਚ ਪਈ ਆ। ਤੇ ਇਹਨਾਂ ਦੇ ਪਹਿਲਾਂ ਵਾਲੇ ਹਾਰੇ ਆਏ ਹੁੰਦੇ ਸੀਗੇ ਪੁਰਾਣੇ ਰਿਵਾਜ ਵਾਲੇ, ਕਣਕ ਰਿੰਨ ਲੈਂਦੇ ਸੀ ਬੱਕਲੀਆਂ, ਇਹ ਮੱਝਾਂ ਨੂੰ ਪਾਉਂਦੇ ਆ ਖਲ ਚ ਰਲਾ ਕੇ। ਤੇ ਹੁਣ ਵਾਲੇ ਰੇਡੀਮੇਡ ਹਾਰੇ ਬਈ ਹੋਏ ਹੋ ਗਏ। ਵਧਾਈਆਂ ਮੰਮੀ ਨਵੇਂ ਹਾਰੇ ਦੀਆਂ।
ਵਧਾਈ ਹੋਵੇ, ਤੈਨੂੰ ਵੀ ਹੋਵੇ, ਇੱਕ ਤੇਰੀ ਮਾਂ ਦੀ ਵੀ ਵਧਾਈ ਹੋਵੇ।
ਤੇ ਇੱਕ ਆਹ ਲੈ ਲਿਆ ਹੈਪੀ ਕਿਆਂ ਨੇ, ਸਹਿਜ ਕਿਆਂ ਨੇ, ਤੇ ਇੱਕ ਆਹ ਆਪਣਾ ਭਾਈ, ਤੇ ਪੰਜ ਸੌ ਰੁਪਈਏ ਦਾ ਇੱਕ ਐਂ ਆ ਨਾ ਮੰਮੀ?
ਹਾਂ, ਇੱਕ ਹਾਰਾ ਪੰਜ ਸੌ ਦਾ। ਹੋਰ ਉਹ ਸੀਮੈਂਟ ਵਾਹਵਾ ਲੱਗ ਜਾਂਦਾ, ਕਹਿੰਦਾ ਭਾਈ ਪੂਰਾ ਮਜ਼ਬੂਤੀ ਆ।
ਓ ਹੈ,
ਨਵਾਂ ਧਰ ਕੇ ਜਾਵਾਂਗੇ, ਕਹਿੰਦੇ ਤੇੜ ਤੂੜ ਆ ਗਈ ਜੀ।
ਇਹਨੂੰ ਰੋੜ ਕੇ ਲੈ ਜੂਆਂ।
ਆਈ ਨਹੀਂ, ਆਈ ਨਹੀਂ ਦੇ ਚੱਕਾ ਜਾਂਦਾ ਫੁੱਟ ਫੱਟ ਨਹੀਂ
ਨਹੀਂ ਫੁੱਟਦਾ,
ਹੈ। ਇੱਕ ਗੱਲਾ ਦੇ ਕੇ ਭੱਜ ਕੇ ਗੱਲਾ ਸਰਦਈ ਸਰਦਈ ਬਾਹਲਾ ਸੋਹਣਾ।
ਇੱਕ ਪਾਸੇ ਨੂੰ ਵੱਧ ਭੱਜੂ ਹੈ ਸਹਿਜ ਵਾਸਤੇ।
ਹਾਂ, ਉਧਰ ਗੱਲਾਂ ਦੇ ਕੇ ਭਾਈ, ਕਹਿੰਦਾ ਗਿਫਟ ਦੇ ਗਏ ਸਾਨੂੰ ਗੱਲਾਂ ਸਰਦਈ।
ਹੈਂ, ਅੱਛਾ, ਉਹਦਾ ਪੱਥਰ ਦਾ ਉਹ।
ਆਹ ਸੀਮੈਂਟ ਦਾ ਬਣਾਇਆ ਹੋਇਆ, ਰੰਗ ਕਰਿਆ ਹੋਇਆ ਤੇ।
ਅੱਛਾ, ਇੱਥੇ ਰੱਖ ਦੇਣਾ ਕਰਾਂ ਪਾਸੇ ਜੇ।
ਹਾਂ, ਫਿਰ ਇੱਧਰ ਰੱਖ ਦੇ ਟਨ ਮੂਰੇ ਬੋਝ ਕੇ ਨੇ ਤਾਰ ਤਾਂ ਨਹੀਂ ਮਸਲ ਦੇ ਕਿਤੇ ਇਹ।
ਹੂ ਨਹੀਂ, ਇਹਨੂੰ ਕੀ ਹੁੰਦਾ ਤਾਰ ਨੂੰ ਐ ਚੱਕ ਲੰਘ ਗਿਆ ਬੋਝ ਕੇ ਤਾਰ ਤੋਂ ਦੀ ਤਾਂ।
ਹਾਏ ਹਾਏ ਵੇ, ਮੈਂ ਤਾਂ ਹਾਏ ਖੜਾ ਕਰਦੇ ਹਾਏ।
ਉਹ ਬੱਲੇ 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 ਬੱਲੇ,
ਬਾਹਾਂ ਜੇ ਲਾ ਲਾ। ਹਾਏ ਬਚ ਕੇ ਨੇ ਦਰਿਆ ਥੱਲੇ ਲਾ ਲਾ, ਕੰਧ ਲਾ ਦੇ।
ਕੋਈ ਨਾ, gym ਲਾਉਣ ਦਾ ਕੀ ਫਾਇਦਾ ਫਿਰ ਮੰਮੀ, ਭਾਰਾ ਤਾਂ ਬਾਹਲਾ ਮੰਮੀ ਜਾਣਾ।
ਚੱਲ ਹੋਰ ਪਤਾ ਨੀ ਕਰਦੇ ਕੰਧ ਕਰੀਏ ਮਾੜਾ ਜਿਹਾ ਹੋਰ। ਬਸ ਬਸ।
ਲੈ
ਉਹ ਜੱਸੂ ਨੂੰ ਪਿਆ ਸੀ, ਉਹ ਤਾਂ ਕਹਿੰਦਾ ਮੈਂ ਭੁੱਖਾ ਮਰਦਾ ਵਿਚਾਰਾ।
ਚੱਕ ਨਹੀਂ ਬਾਈ, ਹੁਣ ਇੱਥੇ ਅੱਗ ਪਾਉਂਗੇ ਕਿਰਾ?
ਦੇਖਾਂਗੇ, ਹਜੇ ਹਜੇ ਮਿੱਟੀ ਲਾਉਣੀ ਆ ਵਿੱਚ, ਮਿੱਟੀ ਲਾਉਣੀ ਆ ਫੇਰ ਵਿੱਚ ਮਿੱਟੀ ਲਾਵਾਂਗੇ।
ਹੈ ਹੈ ਅੱਛਾ, ਹੋ ਆ ਮਿੱਟੀ ਆਪਣੇ ਵਾਧੂ ਪਈ ਆ, ਉਹਨਾਂ ਕੇ ਲਾ ਦਿਆਂਗੇ।
ਆਹ ਫੇਰ ਗੱਲਾਂ ਦੇਖ ਲੈ, ਗੱਲਾਂ ਦੇ ਕੇ।
ਇਹਦਾ ਹੌਲਾ ਜਗਾ ਪੱਥਰ ਦਾ, ਚੱਲ ਪੈਸੇ ਬਚਾ ਲਿਆ ਕਰੂਗੀ ਸਹਿਜ ਪੂਰਾ।
ਹੋਰ ਪੱਥਰ ਦਾ ਨਹੀਂ ਆ। ਆਹ ਦੇਖ ਤੇ ਪੈਸੇ ਪੈਣਗੇ ਕਹਿੰਦਾ ਭਾਈ। ਕਹਿੰਦੇ ਦੋ ਤਿੰਨ ਗੱਲਾਂ ਦੇ ਕੇ ਇੱਕ ਸੌ ਸੌ ਡੂਢ ਸੌ ਤੋਂ ਘੱਟ ਨਹੀਂ ਦਿੰਦੇ ਇਹ ਗੱਲਾਂ।
ਲਓ ਵਧੀਆ, ਚੰਗੀ ਗੱਲ ਆ ਬਈ।
ਤੂੰ ਦੇ।
ਤੇ ਦਸ ਹਾਜ਼ਰ ਹੋ ਗਏ gym ਦੀ ਡਿਊਟੀ ਤੇ। ਘਰ ਦੀਆਂ ਡਿਊਟੀਆਂ ਮੁਕਾਉਣ ਤੋਂ ਬਾਅਦ ਹੁਣ ਡਿਊਟੀ ਇੱਥੇ ਲੱਗੂਗੀ ਸਾਢੇ ਅੱਠ ਪੌਣੇ ਨੌ ਵਜੇ ਤੱਕ। ਤੇ ਅੱਜ ਦਾ ਪ੍ਰੋਗਰਾਮ ਲਗਭਗ ਆਪਣਾ ਸਮਾਪਤੀ ਦੇ ਵੱਲ ਨੂੰ ਆ। ਤੇ ਫਿਲਹਾਲ ਦੋ ਤਿੰਨ ਕੁ ਚੋਬਰ ਹੋਈ ਜਾਂਦੇ ਆ ਖਪਾ ਖੂਨ, ਤੇ ਆਪਾਂ ਆਪਣੇ ਦਿਨ ਚ ਖਪਾ ਖੂਨ ਹੋਟੇ ਆਪਦੇ ਕੰਮ ਕਰ। ਬਸ ਮੈਂ ਬਲੌਗ ਇੱਥੇ ਹੀ ਸਮਾਪਤ ਕਰ ਦਿੰਦਾ, ਇਸ ਤੋਂ ਬਾਅਦ ਬਸ ਇੱਥੇ ਹੀ ਹੈ ਡਿਊਟੀ ਸਮਾਪਤੀ ਆ ਬਸ। ਤੇ ਜੁੜੇ ਰਹੋ channel ਦੇ ਨਾਲ, ਧੰਨਵਾਦ ਸਾਰਿਆਂ ਦਾ। subscribe ਕਰ ਲਿਓ ਨਵੇਂ ਆਏ ਤਾਂ, ਫੇਸਬੁੱਕ ਤੇ ਦੇਖਦੇ ਤਾਂ ਪੇਜ ਨੂੰ ਫੋਲੋ ਵੀ ਜਰੂਰ ਕਰ ਲਿਓ। ਪਿੰਡਾਂ ਵਾਲਾ ਦੇਸੀ ਪ੍ਰਦੇਸੀ ਮਾਹੌਲ ਆਪਾਂ ਇਸੇ ਤਰ੍ਹਾਂ ਦਿਖਾਉਂਦੇ ਰਵਾਂਗੇ ਸਾਰੀ ਗੱਲਬਾਤ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਜੀ।